ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। ਸੁਪਰੀਮ ਕੋਰਟ ਦੇ ਆਦੇਸ਼ਾਂ ਜਾਂ ਹੁਕਮਾਂ ਦੇ ਬਾਵਜੂਦ ਵੀ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ ਜਾਂ ਕੇਂਦਰੀ ਮੰਤਰੀ ਨੇ, ਉਹਨਾਂ ਵੱਲੋਂ ਬਿਲਕੁਲ ਚੁੱਪੀ ਨਹੀਂ ਤੋੜੀ ਜਾ ਰਹੀ, ਡੂੰਘੀ ਨੀਂਦ ਸੁੱਤੇ ਹੋਏ ਨੇ। ਅੱਜ ਇੱਧਰ ਸਤਾਈ ਦਿਨ ਪੂਰੇ ਹੋ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਉੱਤੇ ਬੈਠੇ ਹੋਏ। ਭਾਈ ਸੁਪਰੀਮ ਕੋਰਟ ਨੂੰ ਇਹ ਕਹਿੰਦੇ ਨੇ ਕਿ ਉਹ ਸਿਹਤਮੰਦ ਨੇ। ਸੁਪਰੀਮ ਕੋਰਟ ਵਾਰ-ਵਾਰ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੂੰ ਕਹਿ ਰਹੀ ਹੈ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਸ ਦੇ ਜ਼ਿੰਮੇਵਾਰ ਤੁਸੀਂ ਤੇ ਭਾਰਤੀ ਜਨਤਾ ਪਾਰਟੀ ਹੋਵੇਗੀ। ਲੇਕਿਨ ਇੱਧਰ ਡਾਕਟਰਾਂ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਹੈ, ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ ਜਗਜੀਤ ਸਿੰਘ ਡੱਲੇਵਾਲ। ਉਹਨਾਂ ਕਿਹਾ, ਪਹਿਲੀ ਗੱਲ ਤਾਂ ਇਹ ਕਿ ਕੈਂਸਰ ਦੇ ਪੇਸ਼ੈਂਟ ਨੇ ਅਤੇ ਅੱਜ ਛੱਬੀ ਦਿਨ ਹੋ ਗਏ ਨੇ, ਉਹਨਾਂ ਵੱਲੋਂ ਨਾ ਤੇ ਪਾਣੀ ਪੀਤਾ ਗਿਆ, ਨਾ ਉਹਨਾਂ ਵੱਲੋਂ ਰੋਟੀ ਖਾਧੀ ਗਈ ਅਤੇ ਨਾ ਹੀ ਉਹਨਾਂ ਨੇ ਕੋਈ ਡਾਕਟਰੀ ਇਲਾਜ ਲਿਆ। ਯਾਨੀ ਕਿ ਜਿਹੜੇ ਡਾਕਟਰ ਉਸ ਉੱਤੇ ਲੱਗੇ ਹੋਏ ਨੇ, ਸਰਕਾਰ ਵੱਲੋਂ ਬਿਠਾਏ ਹੋਏ ਨੇ, ਉਸ ਨੇ ਅੱਜ ਬੜੇ ਅਚੰਭੇ ਖੁਲਾਸੇ ਕੀਤੇ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਦੀ ਹਾਲਤ ਵਿੱਚ ਨੇ ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਕੋਈ ਹਵਾਲਾ ਨਹੀਂ ਦਿੱਤਾ ਜਾ ਰਿਹਾ, ਕੋਈ ਮੀਟਿੰਗ ਨਹੀਂ ਕੀਤੀ ਜਾ ਰਹੀ। ਇੱਧਰ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੀ ਆਪਸੀ ਫੁੱਟ ਹੁਣ ਇਕੱਤਰਤਾ ਹੋਣ ਦਾ ਨਾਮ ਲੈ ਰਹੀ ਹੈ, ਯਾਨੀ ਕਿ ਇਕਜੁੱਟ ਹੋ ਰਹੇ ਨੇ। ਹੁਣ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਚਾਹੇ ਉਹ ਅਲੱਗ-ਅਲੱਗ ਵਿਚਾਰ ਉਹਨਾਂ ਦੀ ਧਾਰਾ ਹੋਵੇ, ਲੇਕਿਨ ਇਕਜੁੱਟ ਹੋ ਕੇ ਏਕਤਾ ਦਿਖਾ ਕੇ ਉਹ ਦਿੱਲੀ ਵਿੱਚ ਗਾਹ ਪਾਉਣਗੀਆਂ। ਸੂਤਰ ਦੱਸਦੇ ਨੇ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹ ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ, ਜਿਸ ਤਰ੍ਹਾਂ ਦੀ ਉਹਨਾਂ ਦੀ ਸਥਿਤੀ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਸਰੀਰ ਆਕੜ ਗਿਆ ਹੈ, ਉਹ ਹੱਥ ਚੁੱਕ ਨਹੀਂ ਸਕਦੇ, ਕਿਸੇ ਦੇ ਨਾਲ ਗੱਲਬਾਤ ਨਹੀਂ ਕਰ ਸਕਦੇ। ਲੇਕਿਨ ਇਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਉਹਨਾਂ ਕਿਹਾ ਕਿ ਜਿਹੜੇ ਡਾਕਟਰ ਸਾਹਿਬ ਡਾਕਟਰ ਸਾਹਿਬਾਨਾਂ ਨੇ ਕਿਹਾ ਕਿ ਜਿਹੜੀ ਅੰਦਰਲੀ ਚਰਬੀ ਹੈ, ਜਿਹੜਾ ਅੰਦਰਲਾ ਪ੍ਰੋਟੀਨ ਹੈ ਜਗਜੀਤ ਸਿੰਘ ਡੱਲੇਵਾਲ ਦਾ, ਉਹ ਸਰੀਰ ਨੇ ਆਟੋਮੈਟਿਕ ਖਾਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਕਿ ਇੱਕ ਮਾਦਾ ਹੁੰਦਾ ਹੈ ਇੱਕ ਸਿਹਤਮੰਦ ਇਨਸਾਨ ਦੇ ਵਿੱਚ, ਸੱਤ ਦਿਨ ਉਹ ਭੁੱਖਾ ਰਹਿ ਸਕਦਾ ਹੈ, ਲੇਕਿਨ ਇੱਧਰ ਅੱਜ ਛੱਬੀ ਦਿਨ ਹੋ ਚੁੱਕੇ ਨੇ, ਇਸ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਵੀ ਕੀਤੀ ਗਈ। ਉਹਨਾਂ ਕਿਹਾ ਕਿ ਜਿਵੇਂ ਜਿਵੇਂ ਦਿਨ ਪੈਂਦੇ ਗਏ, ਉਵੇਂ ਉਵੇਂ ਜਿਹੜੀ ਹਾਲਤ ਹੈ ਨਾਜ਼ੁਕ ਹੁੰਦੀ ਜਾਵੇਗੀ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਸੇ ਵੀ ਸਮੇਂ ਇਸ ਦੁਨੀਆ ਤੋਂ ਕੂਚ ਕਰ ਸਕਦੇ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਸਕਦੇ ਨੇ ਜਗਜੀਤ ਸਿੰਘ ਡੱਲੇਵਾਲ। ਅੱਜ ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਪਤਾ ਲੱਗਿਆ ਹੈ ਉਹਨਾਂ ਦੀ ਫਿਰ ਹਾਲਤ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ। ਕੈਂਸਰ ਦੇ ਪੇਸ਼ੈਂਟ ਨੇ, ਕੁਝ ਖਾ ਨਹੀਂ ਰਹੇ, ਕੁਝ ਪੀ ਨਹੀਂ ਰਹੇ ਅਤੇ ਜਿਹੜਾ ਇਲਾਜ ਹੈ ਉਹ ਵੀ ਨਹੀਂ ਲੈ ਰਹੇ। ਇਸ ਕਰਕੇ ਜਿਹੜੀ ਡਾਕਟਰਾਂ ਦੀ ਟੀਮ ਉੱਥੇ ਬੈਠੀ ਹੋਈ ਹੈ, ਉਹਨਾਂ ਨੇ ਕਿਹਾ ਕਿ ਫੌਰੀ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲ ਕੇ ਜਗਜੀਤ ਸਿੰਘ ਡੱਲੇਵਾਲ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਅਤੇ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਉਹਨਾਂ ਦੇ ਵਿੱਚੋਂ ਜਿਹੜਾ ਮੰਥਨ ਕਰਕੇ ਜਿਹੜੀਆਂ ਖਾਸ ਲੋੜੀਂਦੀਆਂ ਨੇ ਲੋੜੀਂਦੀ ਦੀ ਲੋੜੀਂਦੀਆਂ ਨੇ ਪੰਜਾਬ ਦੇ ਕਿਸਾਨਾਂ ਨੂੰ, ਉਹਨਾਂ ਨੂੰ ਮੰਨ ਕੇ ਅੱਗੇ ਜਿਹੜਾ ਹੈ ਚੱਲਣਾ ਚਾਹੀਦਾ ਹੈ। ਲੇਕਿਨ ਜੇਕਰ ਅਜਿਹੀ ਸਥਿਤੀ ਰਹੀ, ਜੇਕਰ ਇਸ ਤਰ੍ਹਾਂ ਬੈਠੇ ਰਹੇ, ਇੱਕ ਦੋ ਦਿਨਾਂ ਦੇ ਵਿੱਚ ਬੜਾ ਵੱਡਾ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਉੱਥੇ ਰੋਣੇ ਪਿੱਟਣ ਦੀ ਆਵਾਜ਼ਾਂ ਆ ਰਹੀਆਂ ਸੀ। ਲੋਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਕਿਉਂਕਿ ਸਿਹਤ ਉਹਨਾਂ ਦੀ ਬਿਲਕੁਲ ਨਾਜ਼ੁਕ ਹੋ ਚੁੱਕੀ ਹੈ। ਸਾਹ ਲੈਣ ਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਪ੍ਰੋਬਲਮ ਆ ਰਹੀ ਹੈ। ਧੰਨਵਾਦ।